ਸਰਕਾਰੀ ਵਕੀਲ ਦੇ ਵਿੱਚ ਗੱਲਾਂ 'ਚ ਕੋਈ ਦਮ ਹੋਏਗਾ ਤੇ ਤਦੇ ਕਰਕੇ ਚਾਰ ਦਿਨ ਦਾ ਰਿਮਾਂਡ ਮਿਲਿਆ। ਪਹਿਲਾ ਮਾਮਲਾ ਜਿਹਦੇ ਵਿੱਚ ਅਮਾਉਂਟ ਹੀ ਸਿੱਧੀ ਗੱਲ ਸਭ ਤੋਂ ਡੇ ਵਨ ਤੋਂ ਪੰਜ ਸੌ ਚਾਲੀ ਕਰੋੜ ਰੁਪਏ ਕਰ ਦਿੱਤੀ ਗਈ ਹੈ। ਲੈ ਕੇ ਪੈਸਾ ਡਰੱਗ ਦਾ ਕਿ ਜਾਂ ਪੈਸਾ ਕਿਸੇ ਕੋਲੋਂ ਸ਼ੇਅਰ ਹੋ ਕੇ ਆਇਆ। ਤਾਂ ਕੁੱਲ ਮਿਲਾ ਕੇ ਇੱਕ ਨਾ ਹਾਈਲਾਈਟਡ ਕੇਸ ਇਸ ਵੇਲੇ ਜਿਹੜਾ ਬਣ ਚੁੱਕਾ, ਉਹ Bikram Singh Majithia ਦਾ ਬਣ ਚੁੱਕਾ ਹੈ। ਆਮ ਜਨਤਾ ਦੀ ਨਜ਼ਰਾਂ ਵੀ ਅੱਜ ਇਸ ਕੇਸ ਤੇ ਟਿਕੀਆਂ ਹੋਈਆਂ ਨੇ। ਸਿਆਸੀ ਚਰਚਾ ਜਿਹੜੀ ਹੈ ਦੀ ਹੋਣੀ ਲਾਜ਼ਮੀ ਹੈ। ਇਹ ਨਹੀਂ ਹੈ ਕਿ ਕਈ ਵਾਰ ਕਹਿੰਦੇ ਛੱਡੋ ਪਰਾਂ, ਕਿਉਂਕਿ ਇਸ Bikram Majithia ਮਾਮਲੇ ਛੱਡੋ ਪਰਾਂ ਵਾਲਾ ਕੰਮ ਨਹੀਂ ਹੋ ਸਕਦਾ। ਵੀ ਬਹੁਤ ਸਾਰੇ ਅਣਸੁਲਝੇ ਸੱਚ ਨੇ ਜਿਨ੍ਹਾਂ ਨੂੰ ਕਿ ਬਾਹਰ ਲਿਆਉਣ ਦੀ ਕੋਸ਼ਿਸ਼ Vigilance ਵੱਲੋਂ ਕੀਤੀ, ਕਿਉਂਕਿ ਇਹ this is the peak time for Vigilance, ਕਿਉਂਕਿ ਅਕਾਲੀ ਦਲ ਵਰਸਸ ਆਮ ਆਦਮੀ ਪਾਰਟੀ ਹੈ।
ਪੰਜਾਬ ਦੀ ਸਿਆਸਤ ਦੇ ਵਿੱਚ ਅੱਜਕੱਲ ਪੂਰੀ ਹਲਚਲ ਮਚੀ ਹੋਈ ਹੈ। ਤਾਂ ਗੱਲ ਕਰਾਂਗੇ ਅੱਜ Bikram Singh Majithia ਦੀ, ਜਿਨ੍ਹਾਂ ਨੂੰ ਅੱਜ ਇੱਕ ਵਾਰ ਫੇਰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਚਾਰ ਦਿਨਾਂ ਦਾ ਰਿਮਾਂਡ ਹੋਰ ਵਧਾ ਦਿੱਤਾ ਗਿਆ ਹੈ। ਆਖਿਰਕਾਰ Bikram Singh Majithia ਦੀ ਗੱਲ ਕੀਤੀ ਜਾਵੇ ਤਾਂ ਹਰ ਪਾਰਟੀ ਉਹਨਾਂ ਦੇ ਉੱਤੇ ਬਿਆਨਬਾਜ਼ੀ ਕਰ ਰਹੀ ਹੈ। ਅੱਜ ਇਸ ਦੇ ਬਾਰੇ ਹੀ ਚਰਚਾ ਕਰਾਂਗੇ ਕਿ Bikram Singh Majithia Punjab ਦੀ ਸਿਆਸਤ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੇ ਬਾਰੇ ਜਿਹੜੀ ਚਰਚਾ ਹੋ ਰਹੀ ਹੈ, ਕਿਸ ਤਰ੍ਹਾਂ ਲੋਕ ਜਿਹੜੇ ਨੇ ਜਾਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਬਾਰੇ ਵੱਖ-ਵੱਖ ਤਰ੍ਹਾਂ ਦੀਆਂ ਬਿਆਨ ਬਿਆਨਬਾਜ਼ੀਆਂ ਕਰ ਰਹੀਆਂ ਨੇ। ਤਾਂ ਮੇਰੇ ਨਾਲ ਇਸ ਵਕਤ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਆ ਤੇ ਇੱਕਦਮ ਉਹਨਾਂ ਦੇ Vigilance ਦੀ ਰੇਡ ਹੋਈ, ਦੁਬਾਰਾ ਉਹਨਾਂ ਨੂੰ ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਤਾਂ ਹੋਰ ਰਿਮਾਂਡ ਵਧਾ ਦਿੱਤਾ ਗਿਆ ਤੇ ਲਗਾਤਾਰ ਉਹਨਾਂ ਦੇ ਜਿਹੜੇ ਵੱਖ-ਵੱਖ ਠਿਕਾਣੇ ਨੇ ਉਹਨਾਂ ਤੇ ਵੀ ਲੈ ਕੇ ਜਾਇਆ ਜਾ ਰਿਹਾ ਹੈ?
ਬਿਲਕੁਲ ਸੁਖਜੀਤ, ਅਗਰ ਗੱਲ ਕਰੀਏ ਨਾ ਤਾਂ ਇੱਕ ਪੰਜਾਬ ਦਾ ਸਭ ਤੋਂ ਹਾਈ ਪ੍ਰੋਫਾਈਲ ਕੇਸ ਅਗਰ ਕੋਈ ਮੰਨਿਆ ਜਾ ਰਿਹਾ ਤਾਂ Bikram Singh Majithia ਦਾ ਮੰਨਿਆ ਜਾ ਰਿਹਾ। ਤੁਸੀਂ ਦੇਖੋ ਕਿ ਬੜੇ ਤਰੀਕੇ ਦੇ ਨਾਲ ਮਾਮਲਾ ਦਰਜ ਹੋਇਆ। ਜਿਸ ਵੇਲੇ Bikram Singh Majithia ਨੂੰ ਘਰੋਂ ਅਰੈਸਟ ਕੀਤਾ ਜਾਂਦਾ, Bikram Singh Majithia ਉਸ ਵੇਲੇ ਇੱਕ ਵੀਡੀਓ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਸਰਕਾਰ ਐਕਟਿਵ ਹੁੰਦੀ ਹੈ। ਉਸ ਤੋਂ ਬਾਅਦ ਬਹੁਤ ਸਾਰੇ ਬਿਆਨ ਆਉਂਦੇ ਨੇ, ਚਾਹੇ ਸਾਬਕਾ ਡੀਜੀਪੀ ਹੋਣ, ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਹੋਣ। ਤਾਂ ਕੁੱਲ ਮਿਲਾ ਕੇ ਇੱਕ ਨਾ ਹਾਈਲਾਈਟਡ ਕੇਸ ਇਸ ਵੇਲੇ ਜਿਹੜਾ ਬਣ ਚੁੱਕਾ, ਉਹ Bikram Singh Majithia ਦਾ ਬਣ ਚੁੱਕਾ ਹੈ। ਅੱਜ ਵੀ ਕੋਰਟ 'ਚ ਬਹੁਤ ਤਰਕ ਹੋਇਆ, ਠੀਕ ਹੈ, ਉਹ ਮਾਮਲਾ ਕੋਰਟ ਦਾ ਮੈਟਰ ਕਰਦਾ ਕਿ ਕੋਰਟ ਨੇ ਇਹਦੇ ਤੇ ਫੈਸਲਾ ਕੀ ਸੁਣਾਉਣਾ ਔਰ ਉਸਦਾ ਮੀਡੀਆ ਟਰਾਇਲ ਨਹੀਂ ਹੋਣਾ ਚਾਹੀਦਾ, ਕਿਉਂਕਿ ਮੀਡੀਆ ਟਰਾਇਲ 'ਚ ਅਕਸਰ ਕੇਸ ਵਿਗੜਦਾ ਹੈ, ਅਦਾਲਤ ਕੀ ਪੱਖ ਰੱਖਦੀ। ਲੇਕਿਨ ਅੱਜ ਦੇ ਜੋ ਅਸੀਂ ਪੱਖ ਦੀ ਗੱਲ ਕਰੀਏ ਤਾਂ ਸਰਕਾਰੀ ਵਕੀਲਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਬਹੁਤ ਸਾਰੀ ਇਨਵੈਸਟੀਗੇਸ਼ਨ 'ਚ ਬੇਨਾਮੀ ਪ੍ਰਾਪਰਟੀ Bikram Majithia ਦੀ ਨਿਕਲੀ ਹੈ, ਕਿਉਂਕਿ ਜਦੋਂ ਸ਼ਿਮਲੇ ਲੈ ਕੇ ਜਾਂਦੇ ਨੇ ਉੱਥੇ ਵੀ ਉਹਨਾਂ ਦੀ ਬੇਨਾਮੀ ਪ੍ਰਾਪਰਟੀ ਨਿਕਲਦੀ ਹੈ। ਇਸ ਤਰ੍ਹਾਂ ਦੇ ਦਾਅਵੇ ਜਿਹੜੇ ਨੇ ਉਹ ਵਕੀਲਾਂ ਵੱਲੋਂ ਕੀਤੇ ਗਏ ਨੇ। ਪਰ ਵੱਡਾ ਸਵਾਲ ਇੱਥੇ ਆ ਕੇ ਰੁਕਦਾ ਹੈ ਕਿ ਬੇਨਾਮੀ ਪ੍ਰਾਪਰਟੀ ਦੀ ਗੱਲ ਕੀਤੀ ਜਾ ਸਕਦੀ ਹੈ, ਕਿ ਉਹਨਾਂ ਦੀ ਆਏ ਤੋਂ ਅਧਿਕ ਸੰਪਤੀ ਦੀ ਗੱਲ ਕੀਤੀ ਜਾ ਸਕਦੀ ਹੈ, ਪਰ ਹਾਲੇ ਤੱਕ ਜਿਹੜਾ ਡਰੱਗ ਐਂਗਲ ਹੈ ਨਾ, ਜਿਹੜਾ ਕਿ ਇਹ ਨਸ਼ੇ ਦੇ ਪੈਸੇ ਨੇ, ਉਹ ਹਾਲੇ ਕਲੀਅਰ ਹੁੰਦਾ ਨਜ਼ਰ ਨਹੀਂ ਆ ਰਿਹਾ ਔਰ ਉਹਦੇ ਵਿੱਚ ਜਿਹੜਾ ਹੈ ਬਹੁਤ ਸਾਰੀ ਕੁਰੀਤੀਆਂ ਨਜ਼ਰ ਆ ਰਹੀਆਂ, ਕਿਉਂਕਿ ਸਰਕਾਰ ਇੱਕ ਪਾਸੇ ਕਹਿ ਰਹੀ ਹੈ, ਤੁਸੀਂ ਦੇਖੋ ਵਕੀਲ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਇਹ ਮਾਮਲਾ ਜਿਹੜਾ ਹੈ, ਕਿਉਂਕਿ ਸ਼ਿਮਲੇ ਦਾ ਕਹੋ ਜਾਂ ਹੋਰ ਵੀ ਸ਼ਹਿਰਾਂ ਦਾ ਕਹੋ, ਉੱਥੇ ਬੇਨਾਮੀ ਪ੍ਰਾਪਰਟੀਆਂ ਨਿਕਲੀਆਂ ਨੇ, ਪਰ ਉਹ ਬੇਨਾਮੀ ਪ੍ਰਾਪਰਟੀ ਕਾਫੀ ਪੁਰਾਣੀਆਂ ਨੇ ਔਰ ਉਹਦੇ 'ਚ ਪੈਸੇ ਦੀ ਜਿਹੜੀ ਲੈਣ ਦੇਣ ਹੋਈ ਹੋਏਗੀ, ਅਸੀਂ ਉਹਦੇ 'ਚ, ਕਿਉਂਕਿ ਉਹ ਅਦਾਲਤ ਦਾ ਮੈਟਰ ਹੈ, ਉਹਨੂੰ ਪ੍ਰੂਫ ਕਰਨਾ, ਪਰ ਨਸ਼ੇ ਦੇ ਪੈਸੇ ਹੈ, ਇਸ ਦੇ ਵਿੱਚ ਜਿਹੜਾ ਹੈ ਉਹ ਹਾਲੇ ਕੁਝ ਚੀਜ਼ ਸੁਧਰਦੀ ਹੋਈ ਨਜ਼ਰ ਨਹੀਂ ਆ ਰਹੀ ਹੈ।
ਹੂੰ ਹੂੰ ਪਰ ਗੱਲ ਕੀਤੀ ਜਾਵੇ ਨਾ ਤਾਂ ਅਗਰ ਮੌਜੂਦਾ ਸਰਕਾਰ ਦੇ ਵੱਲੋਂ ਬਿਆਨ ਇਹ ਕੀਤੇ ਜਾ ਰਹੇ ਕਿ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ ਔਰ ਵੱਡੇ ਮਗਰਮੱਛ ਜਾਂ ਮੱਛਲੀਆਂ ਜਿਨ੍ਹਾਂ ਦੀ ਗੱਲ ਕੀਤੀ ਗਈ, ਉਹ ਫੜੇ ਗਏ ਨੇ। ਕੇਸ ਜਿਹੜਾ ਹੈ ਉਹ ਹੋਰ ਚੀਜ਼ ਤੇ ਹੋਇਆ ਹੈ, ਲੇਕਿਨ ਗੱਲ ਜਿਹੜੀ ਹੈ ਸਰ ਮੌਜੂਦਾ ਸਰਕਾਰ ਦੇ ਵੱਲੋਂ ਉਹ ਡਰੱਗ ਮਾਮਲੇ 'ਚ ਕੀਤੀ ਜਾ ਰਹੀ।
ਬਿਲਕੁਲ, ਸਰਕਾਰ ਇਹਦੇ 'ਚ ਨਾ ਐਕਚੁਅਲੀ ਇਸ ਕੇਸ ਦੇ ਵਿੱਚ ਨਾ ਦੇਖੋ, ਮੀਡੀਆ ਦੇ ਵਿੱਚ ਵੀ ਕਾਫੀ ਹਲਚਲ ਰਹਿੰਦੀ ਹੈ ਕਿ ਤੁਸੀਂ ਦੇਖੋ ਹਰ ਇੱਕ ਬੰਦਾ, ਜਦੋਂ ਤੁਸੀਂ ਆਪਣੀ ਡੇਲੀ ਰੂਟੀਨ 'ਚ ਵੀ ਹੁੰਦੇ ਹੋ, ਤੁਹਾਨੂੰ ਹਰ ਕੋਈ ਬੰਦਾ ਪੁੱਛਦਾ ਕਿ ਇਹ ਮਜੀਠੀਏ ਦਾ ਕੀ ਬਣਿਆ, ਐਦਾਂ ਦੀ ਗੱਲ ਪੁੱਛੀ ਜਾਂਦੀ ਹੈ। ਤਾਂ ਮਜੀਠੀਆ ਇੱਕ ਵੱਡਾ ਨਾਮ ਹੈ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਸਰਕਾਰ ਉਸ ਨਾਮ ਨੂੰ ਡਰੱਗ ਦੇ ਨਾਲ ਜੋੜ ਕੇ ਇੱਕ ਮਾਈਲੇਜ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਮਾਈਲੇਜ ਲਈਏ, ਲੇਕਿਨ ਤੁਸੀਂ ਦੇਖੋ ਕਿ ਮਾਮਲਾ ਸਾਰਾ ਪੈਸੇ ਦੇ ਇਰਦ ਗਿਰਦ ਘੁੰਮ ਰਿਹਾ।
ਹੂੰ
ਉਹ ਮਾਮਲਾ ਸਹੀ ਹੈ ਜਾਂ ਗਲਤ, ਉਹਦਾ ਫੈਸਲਾ ਮਾਣਯੋਗ ਅਦਾਲਤ ਕਰੇਗੀ ਕਿ ਉਹਨਾਂ ਨੇ ਕੀ ਇਹਦੇ 'ਚ ਡਿਸੀਜਨ ਦੇਣਾ। ਪਰ ਤੁਸੀਂ ਦੇਖੋ ਕਿ ਇੱਕ ਪਾਸੇ ਸਰਕਾਰ ਡਿਸਪ੍ਰਪੋਰਸ਼ਨੇਟ ਐਸੈਟ ਦੀ ਗੱਲ ਕਰ ਰਹੀ ਹੈ ਕਿ ਇਹ ਪੈਸੇ ਜਿਹੜੇ ਨੇ ਇਸ ਤਰ੍ਹਾਂ ਖਰੀਦੇ ਗਏ, ਦੂਸਰੇ ਪਾਸੇ ਸਰਕਾਰ ਕਹਿ ਰਹੀ ਕਿ ਯੁੱਧ ਨਸ਼ਿਆਂ ਵਿਰੁੱਧ ਸਾਡਾ ਚੱਲ ਰਿਹਾ।
ਹੂੰ
ਮਤਲਬ ਯੁੱਧ ਨਸ਼ਿਆਂ ਵਿਰੁੱਧ ਨੂੰ ਇਸ ਪੈਸੇ ਨਾਲ ਕਿਵੇਂ ਜੋੜਿਆ ਜਾ ਰਿਹਾ, ਇਹ ਜਿਹੜਾ ਇੱਕ ਕੁਐਸਚਨ ਮਾਰਕ ਹੈ ਨਾ, ਉਸ ਕਰਕੇ ਤੁਸੀਂ ਦੇਖੋ ਐਨਸੀਬੀ ਦੀ ਵੀ ਐਂਟਰੀ ਹੁੰਦੀ ਹੈ।
ਹੂੰ
ਐਨਸੀਬੀ ਇਸ ਕਰਕੇ ਐਂਟਰੀ ਹੁੰਦੀ ਕਿਉਂਕਿ ਅਸੀਂ ਜਿਹੜੀ ਚਿੱਠੀ ਹੈ ਉਸ ਨੂੰ ਪੜ੍ਹਿਆ ਸੀ, ਉਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਵੱਡਾ ਮੈਟਰ ਹੁੰਦਾ, ਕਿਉਂਕਿ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਰਕਮ ਹੈ ਜਿਸ ਦੇ ਉੱਤੇ ਇਹ ਸਾਰਾ ਸਿਸਟਮ ਚੱਲ ਰਿਹਾ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ।
ਹੂੰ
ਔਰ ਜਿਸ ਵੇਲੇ ਇਹ ਵੀ ਸਰਕਾਰ ਵੱਲੋਂ ਕਿਹਾ ਗਿਆ ਕਿ ਇਹਦੇ ਵਿੱਚ ਨਸ਼ੇ ਦੇ ਪੈਸੇ ਨੇ, ਤੇ ਐਨਸੀਬੀ ਦੀ ਇਨਵੋਲਵਮੈਂਟ ਹੋਈ। ਐਨਸੀਬੀ ਨੇ ਕਿਹਾ ਕਿ ਸਾਨੂੰ ਇੱਕ ਤਾਂ F I R the copy provide ਕਰਾਈ ਜਾਵੇ ਔਰ ਦੂਸਰਾ ਅਸੀਂ ਪੰਜਾਬ ਪੁਲਿਸ ਦੇ ਨਾਲ ਬੈਠ ਕੇ, ਪੰਜਾਬ ਵਿਜੀਲੈਂਸ ਨਾਲ ਬੈਠ ਕੇ ਜੁਆਇੰਟ ਇੰਟਰੋਗੇਸ਼ਨ ਕਰਨਾ ਚਾਹੁੰਦੇ ਹਾਂ ਕਿ ਆਖਿਰਕਾਰ ਜੇਕਰ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਇਹਦੇ ਵਿੱਚ ਨਸ਼ੇ ਦੇ ਪੈਸੇ ਨੇ, ਤੇ ਨਸ਼ੇ ਦੇ ਪੈਸੇ ਹੈ ਕਿੱਥੇ ਨੇ, ਕਿਸ ਤਰੀਕੇ ਦੇ ਨਾਲ ਉਹਦੀ ਜਿਹੜੀ ਹੈ ਉਹਦੀ ਸਰਕੂਲੇਸ਼ਨ ਹੁੰਦੀ ਹੈ, ਪੈਸਾ ਆਂਦਾ ਹੈ, ਉਸ ਨੂੰ ਕਿਤੇ ਇਨਵੈਸਟ ਕੀਤਾ ਜਾਂਦਾ ਹੈ, ਤਾਂ ਇਹ ਸਵਾਲ ਹੈ ਜਿਸ ਕਰਕੇ ਐਨਸੀਬੀ ਦੀ ਐਂਟਰੀ ਹੁੰਦੀ ਹੈ। ਕੁੱਲ ਮਿਲਾ ਕੇ ਅਗਰ ਗੱਲ ਕਰੀਏ ਤਾਂ ਸਰਕਾਰ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਜਿਹੜਾ ਮਾਮਲਾ ਹੈ, ਆਏ ਤੋਂ ਅਧਿਕ ਸੰਪਤੀ ਦਾ, ਉਹਦੇ ਤੇ ਆਪਣਾ ਪੱਖ ਰੱਖ ਰਹੀ ਹੈ, ਪਰ ਡਰੱਗ ਮਾਮਲੇ ਦੇ ਵਿੱਚ ਜਿਹੜਾ ਹੈ ਕਿ ਉਹਦੀ ਇਨਵੋਲਵਮੈਂਟ ਹੈ ਜਾਂ ਨਹੀਂ ਹੈ, ਇਸ ਦੇ ਵਿੱਚ ਹਾਲੇ ਵੀ ਫੈਕਟ ਕਲੀਅਰ ਨਹੀਂ ਨੇ। ਔਰ ਤੁਸੀਂ ਦੇਖੋ ਕਿ ਸਾਰੀ ਸਿਆਸੀ ਪਾਰਟੀਆਂ ਇਹੋ ਹੀ ਕਹਿ ਰਹੀਆਂ ਨੇ ਕਿ ਜਿਹੜਾ ਡਰੱਗ ਦਾ ਕੇਸ ਹੈ ਉਹ ਚਰਨਜੀਤ ਸਿੰਘ ਚੰਨੀ ਹਰਾਂ ਵੱਲੋਂ ਉਹਨਾਂ ਵੱਲੋਂ ਦਰਜ ਕੀਤਾ ਗਿਆ ਸੀ, ਉਹ ਸਿਰਫ ਔਰ ਸਿਰਫ ਨਰੋਲ ਡਰੱਗ ਦਾ ਕੇਸ ਸੀ।
ਹੂੰ
ਪਰ ਇਸ ਦੇ ਵਿੱਚ ਬੇਨਾਮੀ ਸੰਪਤੀ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਜਿਸ ਤਰ੍ਹਾਂ ਉਹਨੇ ਕਿਹਾ ਕਿ ਸ਼ਿਮਲੇ 'ਚ ਅਸੀਂ ਗਏ ਸੀ ਤਾਂ ਉੱਥੇ ਸਾਨੂੰ ਬੇਨਾਮੀ ਸੰਪਤੀ ਮਿਲੀ। ਇੱਥੋਂ ਤੱਕ ਕਿ ਅੱਜ ਜੇਕਰ ਚਾਰ ਘੰਟੇ ਬਹਿਸ ਹੋਈ ਹੈ ਤਾਂ ਚਾਰ ਘੰਟੇ ਲਗਾਤਾਰ ਦੋਵੇਂ ਪੱਖਾਂ ਦੀ ਆਪਸ 'ਚ ਬਹੁਤ ਵੱਡੇ ਪੱਧਰ ਤੇ ਬਹਿਸ ਹੋਈ ਹੋਏਗੀ, ਜਿਹੜੀ ਕਿ ਕੋਰਟ ਰੂਮ ਤੋਂ ਬਾਹਰ ਨਹੀਂ ਆਣੀ ਚਾਹੀਦੀ। ਅਗਰ ਅਸੀਂ ਲੋਕਤੰਤਰ ਦੀ ਗੱਲ ਕਰੀਏ ਤਾਂ ਉਹ ਕੋਰਟ ਤੋਂ ਬਾਹਰ ਨਹੀਂ ਆਣੀ ਚਾਹੀਦੀ, ਕਿਉਂਕਿ ਇੱਕ ਲੋਕਤੰਤਰ ਦਾ ਵੱਡਾ ਸਤੰਭ ਜੁਡੀਸ਼ਰੀ ਹੈ। ਪਰ ਚਾਰ ਘੰਟੇ ਦੇ ਵਿੱਚ ਇਸ ਤਰ੍ਹਾਂ ਦੀ ਗੱਲਾਂ ਜ਼ਰੂਰ ਹੋਈਆਂ ਹੋਣਗੀਆਂ ਜਿੱਥੇ ਕਿ ਦੋਵੇਂ ਪੱਖ ਇੱਕ ਦੂਜੇ ਨੂੰ ਥੱਲੇ ਸੁੱਟਦੇ ਨਜ਼ਰ ਆਏ ਹੋਣਗੇ, ਕਿਉਂਕਿ ਜਦੋਂ ਇੱਕ ਪੱਖ ਰੱਖਿਆ ਜਾਂਦਾ ਹੈ ਤਾਂ ਦੂਸਰਾ ਜਿਹੜਾ ਪੱਖ ਹੈ ਉਸ ਨੂੰ ਅਪੋਜ਼ ਕਰਦਾ ਹੈ, ਤਾਂ ਉਹ ਜ਼ਰੂਰ ਹੋਇਆਗਾ। ਇਸ ਕਰਕੇ ਚਾਰ ਘੰਟੇ ਬਹਿਸ ਚੱਲੀ। ਤੁਸੀਂ ਦੇਖੋ, ਸਵੇਰੇ ਸਾਢੇ ਦਸ ਵਜੇ ਦੇ ਕਰੀਬ ਜਿਹੜਾ ਹੈ ਉਹ ਕੋਰਟ ਟਾਈਮ ਸ਼ੁਰੂ ਹੁੰਦਾ ਹੈ ਤੇ ਤਕਰੀਬਨ ਢਾਈ ਤਿੰਨ ਵਜੇ ਦੇ ਕਰੀਬ ਜਾ ਕੇ ਫੈਸਲਾ ਆਉਂਦਾ, ਤੇ ਉਸ ਤੋਂ ਬਾਅਦ ਵਕੀਲ ਆਪਣੀ ਰਾਏ ਰੱਖਦੇ ਨੇ। ਤਾਂ ਇਹ ਮਾਮਲਾ ਜਿਹੜਾ ਇਸ ਵੇਲੇ ਰਾਜਨੀਤੀ ਦੇ ਗਲਿਆਰੇ ਦੀ ਗੱਲ ਕਰੀਏ ਤਾਂ ਇਸ ਵੇਲੇ ਹਰ ਇੱਕ ਰਾਜਨੀਤਿਕ ਬੰਦਾ, ਚਾਹੇ ਉਹ ਆਮ ਆਦਮੀ ਪਾਰਟੀ ਦਾ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਔਰ ਇੱਥੋਂ ਤੱਕ ਕਿ ਆਮ ਜਨਤਾ ਦੀ ਨਜ਼ਰਾਂ ਵੀ ਅੱਜ ਇਸ ਕੇਸ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਹਰ ਬੰਦਾ ਦੇਖਣਾ ਚਾਹੁੰਦਾ ਕਿ ਆਖਿਰਕਾਰ ਇਸ 'ਚ ਬਣਿਆ ਕੀ ਹੈ। ਤੁਸੀਂ ਦੇਖੋ, ਇੰਨੀ ਕਿਉਰਿਓਸਿਟੀ ਕ੍ਰੀਏਟ ਕੀਤੀ ਗਈ, ਜਿਸ ਤਰੀਕੇ ਨਾਲ ਮਜੀਠੇ ਲੈ ਕੇ ਜਾਇਆ ਜਾਂਦਾ, ਸ਼ਿਮਲੇ ਲੈ ਕੇ ਜਾਇਆ ਜਾਂਦਾ, ਤਾਂ ਹੁਣ ਹੋਰ ਵੀ ਸ਼ਹਿਰਾਂ 'ਚ ਲੈ ਕੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ। ਪਰ ਉਸ ਦੇ ਵਿੱਚੋਂ ਐਕਚੁਅਲੀ ਜਦੋਂ ਰਿਮਾਂਡ ਪੀਰੀਅਡ ਹੈ ਨਾ, ਉਹਦੇ ਵਿੱਚ ਵੱਧ ਤੋਂ ਵੱਧ ਸਬੂਤ ਇਕੱਠੇ ਕਰਨ ਦੀ ਜਿਹੜੀ ਕੰਮ ਹੈ ਨਾ, ਉਹ Vigilance ਵੱਲੋਂ ਕੀਤਾ ਜਾ ਰਿਹਾ, ਤਾਂ ਕਿ ਅਸੀਂ ਆਪਣੀ ਫਾਈਲ ਨੂੰ ਇੰਨਾ ਸਟਰੋਂਗ ਕਰ ਦਈਏ ਤਾਂ ਕਿ ਉਹਦੇ ਤੇ ਜਦੋਂ ਡਿਸੀਜਨ ਲੈਣਾ ਹੋਵੇ ਤੇ ਜਿਹੜੀ ਅਦਾਲਤ ਹੈ, ਮਾਨਯੋਗ ਅਦਾਲਤ, ਇੱਕ ਐਸਾ ਡਿਸੀਜਨ ਲਵੇ ਜਿਹਦੇ ਨਾਲ ਕਿ ਉਹਨਾਂ ਦੀ ਬੱਲੇ ਬੱਲੇ ਹੋ ਸਕੇ। ਪਰ ਫਿਲਹਾਲ ਜਿਹੜਾ ਹੈ ਇਸ ਕਰਕੇ ਇਹ ਮਾਮਲਾ ਸੁਰਖੀਆਂ 'ਚ ਹੈ, ਔਰ ਕਿਉਂਕਿ ਅਮਾਉਂਟ ਬਹੁਤ ਜ਼ਿਆਦਾ ਹੈ। ਮਾਫ ਕਰਨਾ, ਤੁਸੀਂ ਦੇਖੋ ਜਦੋਂ ਵੀ ਕੋਈ ਕੇਸ ਹੁੰਦੇ ਦਸ ਕਰੋੜ, ਪੰਜ ਕਰੋੜ, ਵੀਹ ਕਰੋੜ, ਪੱਚੀ ਕਰੋੜ ਤੱਕ ਸੀਮਿਤ ਰਹਿ ਜਾਂਦੇ ਹੈ। ਈਵਨ ਕਿ ਵੱਡੇ ਵੱਡੇ ਜਿਹੜੇ ਕੇਸਿਸ ਨੇ ਸੌ ਕਰੋੜ ਤੱਕ ਤੁਸੀਂ ਸੁਣੇ ਹੋਣਗੇ, ਲੇਕਿਨ ਇਹ ਪਹਿਲਾ ਮਾਮਲਾ ਜਿਹਦੇ ਵਿੱਚ ਅਮਾਉਂਟ ਹੀ ਸਿੱਧੀ ਗੱਲ ਸਭ ਤੋਂ ਡੇ ਵਨ ਤੋਂ ਪੰਜ ਸੌ ਚਾਲੀ ਕਰੋੜ ਰੁਪਏ ਕਰ ਦਿੱਤੀ ਗਈ ਹੈ। ਹੁਣ ਅੱਜ ਵੀ ਕਹਿ ਰਹੇ ਇੱਕ ਸੌ ਇਕਾਹਠ ਕਰੋੜ, ਮਤਲਬ ਇਹ ਅਮਾਉਂਟ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋ ਕਿ ਪੰਜ ਸੌ ਕਰੋੜ ਨਾਲ ਬਹੁਤ ਕੁਝ ਹੋ ਸਕਦਾ, ਦੇਸ਼ ਦੇ ਵਿੱਚ ਕਈ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ, ਇਨਵੈਸਟ ਇਨਵੈਸਟਮੈਂਟ ਆ ਸਕਦੀ ਹੈ। ਉਸ ਦੀ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ। ਇਸ ਕਰਕੇ ਦੂਸਰਾ Bikram Singh Majithia ਦਾ ਆਪਣਾ ਇੱਕ ਸਿਆਸੀ ਕੱਦ ਹੈ, ਉਹ ਸਿਆਸੀ ਕੱਦ ਬਹੁਤ ਉੱਚਾ ਹੈ। ਰਾਜਨੀਤਿਕ ਪਾਰਟੀਆਂ ਤੁਸੀਂ ਦੇਖੋ ਕਿ ਮੂਵ ਔਨ ਹੁੰਦੇ ਨੇ। ਚੰਨੀ ਦੇ ਉੱਤੇ ਜਦੋਂ ਇਲਜ਼ਾਮ ਲੱਗਦੇ ਨੇ ਤਾਂ ਚੰਨੀ ਸਾਹਿਬ ਉਸ ਤੋਂ ਅਗਲੇ ਦਿਨ ਬਿਆਨ ਦਿੰਦੇ ਜੀ ਮੇਰੀ ਮਨਸ਼ਾ ਇਹ ਨਹੀਂ ਸੀ, ਮੇਰੀ ਮਨਸ਼ਾ ਹੋਰ ਸੀ, ਉਹਨਾਂ ਨੇ ਕਿਹਾ ਕਿ ਤਰੀਕਾ ਗਲਤ ਸੀ। ਇਹ ਸਾਰੀਆਂ ਚੀਜ਼ਾਂ ਨੇ। ਪਰ ਕੁੱਲ ਮਿਲਾ ਕੇ ਜਿਹੜਾ ਇਸ ਵੇਲੇ ਨਾ ਆਮ ਆਦਮੀ ਪਾਰਟੀ ਇੱਕ ਆਰ ਪਾਰ ਦੀ ਲੜਾਈ ਦੇ ਵਿੱਚ ਲੱਗੀ ਹੈ, ਔਰ ਉਸ ਆਰ ਪਾਰ ਦੀ ਲੜਾਈ ਦੇ ਵਿੱਚ ਜਿਹੜਾ ਬੈਟਲ ਫੀਲਡ ਹੈ ਉਹ Bikram Singh Majithia ਹੈ। ਤਾਂ Bikram Singh Majithia ਦੇ ਉੱਤੇ ਆਰ ਪਾਰ ਦੀ ਲੜਾਈ ਸੀ। ਲੇਕਿਨ ਫਿਰ ਸਵਾਲ ਉਹ ਰਾਈਜ਼ ਹੁੰਦਾ ਕਿ ਡਰੱਗ ਮਨੀ ਔਰ ਬੇਨਾਮੀ ਸੰਪਤੀ, ਇਹ ਦੋਵਾਂ 'ਚ ਬਹੁਤ ਫਰਕ ਹੈ। ਤੁਸੀਂ ਦੇਖੋ ਦੋਵਾਂ ਕੇਸ ਦੇ ਮਾਇਨੇ ਬਦਲ ਜਾਂਦੇ ਆ। ਅਗਰ ਕਿਸੇ ਕੋਲੋਂ ਪੈਸਾ ਲੈ ਕੇ ਲਿਆਂਦਾ ਗਿਆ, ਉਸ ਦੀ ਅਪਰਾਧ ਦਾ ਲੈਵਲ ਘੱਟ ਹੈ, ਔਰ ਅਗਰ ਉਹ ਡਰੱਗ ਮਨੀ ਦਾ ਪੈਸਾ ਹੈ ਤਾਂ ਉਸ ਦਾ ਅਪਰਾਧ ਦਾ ਲੈਵਲ ਬਹੁਤ ਉੱਚਾ ਹੈ। ਤਾਂ ਇਸ ਲੈਵਲ ਨੂੰ ਜਿਹੜਾ ਹੈ ਕਿ ਇਸ ਵੇਲੇ ਦੇਖੋ ਪੈਸਾ ਤੇ ਆਇਆ, ਉਹ ਸਹੀ ਆਇਆ ਜਾਂ ਗਲਤ ਆਇਆ, ਇਹਦਾ ਫੈਸਲਾ ਮਾਨਯੋਗ ਅਦਾਲਤ ਕਰੇਗੀ।
ਹੂੰ
ਉਹਦਾ ਅਸੀਂ ਬੋਲਣ ਤੇ ਕੋਈ ਸਾਡਾ ਰਾਈਟ ਨਹੀਂ ਹੈ, ਕਿਉਂਕਿ ਦੋਨਾਂ ਨੇ ਆਪਣੇ ਪੱਖ ਰੱਖਣੇ ਹੈ, ਉਹ ਤੇ ਫੈਸਲਾ ਅਦਾਲਤ ਨੇ ਕਰਨਾ। ਪਰ ਸਵਾਲ ਹੈ ਕਿ ਉਹ ਪੈਸਾ ਡਰੱਗ ਦਾ ਕਿ ਜਾਂ ਪੈਸਾ ਕਿਸੇ ਕੋਲੋਂ ਸ਼ੇਅਰ ਹੋ ਕੇ ਆਇਆ, ਚਾਹੇ ਉਹ ਦੋ ਨੰਬਰ ਦਾ ਜਾਂ ਇੱਕ ਨੰਬਰ ਦਾ ਜਾਂ ਤਿੰਨ ਨੰਬਰ ਦਾ, ਕਿਸੇ 'ਚ ਵੀ ਹੈ ਪੈਸਾ। ਬਟ ਡਰੱਗ ਮਨੀ ਦੇ ਉੱਤੇ ਜਿਹੜਾ ਕਰ ਕ- ਕੰਮ ਕਰਕੇ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਕਿਹਾ ਜਾ ਰਿਹਾ ਸਰਕਾਰ ਵੱਲੋਂ, ਉਸ ਕਰਕੇ ਜਿਹੜਾ ਹੈ ਅੱਜ ਵੀ ਅਦਾਲਤ ਦੇ ਵਿੱਚ ਉਸ ਦੀ ਬਹਿਸ ਇਸੇ ਕਰਕੇ ਹੋ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਅ, ਇਸ ਦੇ ਵਿੱਚ ਹੋਰ ਫੇਰੀਆਂ ਵੀ ਬਿਕਰਮ ਮਜੀਠੀਆ ਦੀਆਂ ਲੱਗ ਸਕਦੀਆਂ ਨੇ।
ਹੂੰ
ਇਸ ਤਰ੍ਹਾਂ ਦੇ ਸ਼ਹਿਰਾਂ ਦੇ ਨਾਮ ਆ ਸਕਦੇ ਨੇ, ਜਿਸ ਤਰ੍ਹਾਂ ਅ, ਗੋਰਖਪੁਰ ਦੀ ਗੱਲ ਕੀਤੀ ਜਾ ਰਹੀ ਕਿ ਉਹਨੂੰ ਗੋਰਖਪੁਰ ਲੈ ਕੇ ਜਾਇਆ ਜਾ ਸਕਦਾ ਹੈ, ਕਿਉਂਕਿ ਗੋਰਖਪੁਰ ਬਹੁਤ ਪੁਰਾਣੀ ਜ਼ਮੀਨ ਹੈ। ਉਸ ਤੋਂ ਬਾਅਦ ਉਹਨਾਂ ਦਾ ਬਚਾਅ ਪੱਖ ਦਾ ਵਕੀਲ ਇਹ ਕਹਿੰਦੇ ਨੇ ਜੀ ਕਿ ਉਹ ਕਦੀ ਉੱਥੇ ਗਏ ਨਹੀਂ। ਕੁੱਲ ਮਿਲਾ ਕੇ ਬਿਕਰਮ ਮਜੀਠੀਏ ਦਾ ਸਾਰਾ ਜਿੰਨਾ ਵੀ ਲਾਈਫ ਦਾ ਸਰਕਲ ਰਿਹਾ ਇੰਨੇ ਸਾਲਾਂ ਦਾ, ਉਸ ਨੂੰ ਇੱਕ ਫਾਈਲ ਦੇ ਵਿੱਚ ਲਿਆਉਣ ਦਾ ਕੰਮ ਕੀਤਾ ਜਾ ਰਿਹਾ।
ਹੂੰ
ਉਹ ਚਾਹੇ ਅ, ਉਹਨਾਂ ਦਾ ਕਾਲਜ ਟਾਈਮ ਸੀ ਜਾਂ ਉਹਨਾਂ ਦਾ ਜਿਹੜਾ ਕਿ ਅ, ਵਕਫਾ ਸੀ, ਜਦੋਂ ਉਹ ਰਾਈਜ਼ ਹੁੰਦੇ ਨੇ, ਜਦੋਂ ਸਿਆਸਤ 'ਚ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਇੱਕ ਫਾਈਲ ਦੇ ਵਿੱਚ ਲਿੱਤਾ ਜਾਏਗਾ। ਫਿਰ ਮੈਂ ਕਹਿ ਰਿਹਾ, ਫੈਸਲਾ ਮਾਨਯੋਗ ਅਦਾਲਤ ਕਰੇਗੀ, ਲੇਕਿਨ ਸਿਆਸੀ ਚਰਚਾ ਜਿਹੜੀ ਹੈ ਉਹ ਟੌਪ ਤੇ ਰਹੇਗੀ। ਇਹ ਮਤ ਸੋਚੋ ਕਿ ਅੱਜ ਅਗਰ ਬਿਕਰਮ ਮਜੀਠੀਆ ਜਦੋਂ ਅੱਜ ਰਿਮਾਂਡ ਤੇ ਨੇ, ਰਿਮਾਂਡ ਤੋਂ ਬਾਅਦ ਜੁਡੀਸ਼ੀਅਲ ਜਾਣਗੇ, ਜੁਡੀਸ਼ੀਅਲ ਕਸਟਡੀ ਜਿਹਨੂੰ ਅਸੀਂ ਜੇਲ੍ਹ ਕਹਿੰਦੇ ਹਾਂ, ਲੇਕਿਨ ਉਸ ਤੋਂ ਬਾਅਦ ਵੀ ਜਿਹੜੀ ਅੱਗ ਹੈ ਉਹ ਸੁਲਗਦੀ ਰਹੇਗੀ, ਕਿਉਂਕਿ ਅੱਜ ਤੁਸੀਂ ਦੇਖੋ ਬਹੁਤ ਵੱਡੇ ਪੱਧਰ ਦੇ ਉੱਤੇ ਅਕਾਲੀ ਲੀਡਰਸ ਨੂੰ ਡਿਟੇਨ ਕੀਤਾ ਗਿਆ।
ਹੂੰ ਹੂੰ
ਸਰਕਾਰ ਲਾਅ ਐਂਡ ਆਰਡਰ ਦੀ ਗੱਲ ਕਰ ਰਹੀ ਹੈ, ਲੇਕਿਨ ਕੀ ਚੱਕਰ ਹੈ, ਅਕਾਲੀ ਦਲ ਵੀ ਇਸ ਮਾਮਲੇ ਨੂੰ ਕਾਫੀ ਹਾਈਪ ਦੇਣਾ ਚਾਹੁੰਦਾ ਹੈ ਤਾਂ ਕਿ ਇਸ ਮਾਮਲੇ ਨੂੰ ਅਸੀਂ ਆਪਣੀ ਇੱਕ ਜਿਹੜੀ ਹੋਂਦ ਹੈ ਨਾ ਜਿਹੜੀ, ਉਹਨੂੰ ਕਾਇਮ ਕਰ ਸਕੀਏ। ਤਾਂ ਕੁੱਲ ਮਿਲਾ ਕੇ ਸਿਆਸੀ ਚਰਚਾ ਜਿਹੜੀ ਹੈ ਦੀ ਹੋਣੀ ਲਾਜ਼ਮੀ ਹੈ।
ਹੂੰ
ਇਹ ਨਹੀਂ ਹੈ ਕਿ ਕਈ ਵਾਰ ਕਹਿੰਦੇ ਛੱਡੋ ਪਰਾਂ, ਕਿਉਂਕਿ ਹ- ਇਸ ਬ- ਬਿਕਰਮ ਮਜੀਠੀਆ ਮਾਮਲੇ ਛੱਡੋ ਪਰਾਂ ਵਾਲਾ ਕੰਮ ਨਹੀਂ ਹੋ ਸਕਦਾ, ਕਿਉਂਕਿ ਅਮਾਉਂਟ ਬਹੁਤ ਵੱਡਾ ਹੈ ਔਰ ਨਾਮ ਉੱਚਾ ਹੈ ਔਰ ਹਰ ਚੀਜ਼ ਜਿਹੜੀ ਹੈ ਉਹ ਅ, ਇੱਕ ਤਰ੍ਹਾਂ ਦਾ ਨਾ ਅਟੈਕਿੰਗ ਮੋਡ ਤੇ। ਅਕਾਲੀ ਦਲ ਕਾਫੀ ਅਟੈਕਿੰਗ ਪਾਰਟੀ ਹੈ, ਅਟੈਕਿੰਗ ਮੋਡ 'ਚ ਰਹਿੰਦੇ ਨੇ।
ਹੂੰ
ਆਮ ਆਦਮੀ ਪਾਰਟੀ ਫੈਕਟਸ ਤੇ ਗੱਲ ਕਰ ਰਹੀ ਹੈ, ਜੋ ਫੈਕਟ ਨੇ ਉਹਨਾਂ ਕੋਲ, ਕਿਉਂਕਿ ਸਰਕਾਰ ਹੈ, ਉਹਨਾਂ ਕੋਲ ਫੈਕਟ ਜ਼ਿਆਦਾ ਹੋਣਗੇ, ਪਰ ਉਸ ਫੈਕਟ ਨੂੰ ਸਹੀ ਗਲਤ ਕਰਨ ਦਾ ਕੰਮ ਜ਼ਰੂਰ ਉਹ ਮਾਨਯੋਗ ਅਦਾਲਤ ਦਾ ਹੈ। ਪਰ ਇਹ ਮਾਮਲਾ ਆਉਣ ਵਾਲੇ ਸਮੇਂ 'ਚ ਹੋਰ ਹਾਈਲਾਈਟ ਹੁੰਦਾ ਨਜ਼ਰ ਆਏਗਾ। ਤੁਸੀਂ ਦੇਖੋ, ਚਾਰ ਦਿਨ ਦਾ ਰਿਮਾਂਡ ਦਿੱਤਾ, ਆਖਿਰਕਾਰ ਅ, ਸਰਕਾਰੀ ਵਕੀਲ ਦੇ ਵਿੱਚ ਗੱਲਾਂ 'ਚ ਕੋਈ ਦਮ ਹੋਏਗਾ ਤੇ ਤਦੇ ਕਰਕੇ ਚਾਰ ਦਿਨ ਦਾ ਰਿਮਾਂਡ ਮਿਲਿਆ। ਅਗਰ ਸ- ਅ, ਵਕੀਲ ਸਾਹਿਬ ਜਿਹੜੇ ਜੱਜ ਸਾਹਿਬ ਸਾਹਮਣੇ ਨੇ, ਅਗਰ ਉਹਨੂੰ ਲੱਗਦਾ ਕਿ ਯਾਰ ਇਹ ਨਹੀਂ, ਇਹ ਹੁਣ ਲੋੜ ਨਹੀਂ ਹੈਗੀ ਰਿਮਾਂਡ ਦੀ, ਤਾਂ ਜੁਡੀਸ਼ੀਅਲ ਭੇਜ ਸਕਦੇ ਸੀ। ਹਾਲੇ ਵੀ ਬਹੁਤ ਸਾਰੇ ਅਣਸੁਲਝੇ ਸੱਚ ਨੇ ਜਿਨ੍ਹਾਂ ਨੂੰ ਕਿ ਬਾਹਰ ਲਿਆਉਣ ਦੀ ਕੋਸ਼ਿਸ਼ ਵਿਜੀਲੈਂਸ ਵੱਲੋਂ ਕੀਤੀ, ਕਿਉਂਕਿ ਇਹ this is the peak time for vigilance, ਕਿਉਂਕਿ ਇਸ ਟਾਈਮ ਦੇ ਵਿੱਚ ਹੀ ਜਿੰਨੇ ਕੁ ਵਿਜੀਲੈਂਸ ਸਬੂਤ ਜਮ੍ਹਾਂ ਕਰ ਸਕੇਗੀ ਉਹਨੂੰ ਐਗਜ਼ਿਬਿਟ ਐਗਜ਼ਿਬਿਟ ਹੁੰਦਾ ਜੀ ਉਹਦੇ ਵਿੱਚ ਕਿ ਉਹਨੂੰ ਜਮ੍ਹਾਂ ਕਰੇਗੀ ਫਾਈਲ ਦੇ ਵਿੱਚ।
ਉਹਨੂੰ ਐਗਜ਼ਿਬਿਟ ਕਰਨ ਤੇ ਲੱਗੀ ਹੈ ਜੀ।
ਇਸ ਮਾਮਲੇ 'ਚ ਗੱਲ ਕੀਤੀ ਜਾਵੇ ਤਾਂ ਜਿਹੜੇ ਹੋਰ ਅਕਾਲੀ ਲੀਡਰ ਨੇ ਅੱਗੇ ਆਉਂਦੇ ਨੇ, ਇਸ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਆਉਂਦੇ ਨੇ, ਲੇਕਿਨ ਕੁਝ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਨਜ਼ਰਬੰਦ ਕੀਤਾ ਜਾਂਦਾ। ਕੀ ਇਹ ਸਹੀ ਹੈ? ਕੱਲ੍ਹ ਵੀ ਅਗਰ ਦੇਖਿਆ ਜਾਵੇ ਤਾਂ ਉਹਨਾਂ ਦੀ ਪਤਨੀ ਨੂੰ ਆਫਿਸ ਦੇ ਵਿੱਚ ਬੈਠਿਆ ਬੈਠਣ ਹੀ ਨਹੀਂ ਦਿੱਤਾ ਗਿਆ, ਜਿੱਥੇ ਕਿਹਾ ਜਾਂਦਾ ਹੈ ਕਿ ਰਾਈਟ ਆਫ ਫਰੀਡਮ ਹੈ, ਸਾਨੂੰ ਸਾਰਾ ਆਜ਼ਾਦੀ ਦਾ ਅਧਿਕਾਰ ਹੈ, ਲੇਕਿਨ ਕਿਛ ਅੱਜ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਅਗਰ ਅਕਾਲੀ ਲੇਡੀਜ਼ ਵੀ ਸੀਗੀਆਂ, ਉਹਨਾਂ ਨੂੰ ਘਰ ਦੇ ਵਿੱਚ ਬੰਦ ਹੀ, ਉਹਨਾਂ ਨੂੰ ਬਾਹਰ ਉਹਨਾਂ ਨੇ ਕਿਹਾ ਅਸੀਂ ਕਿਸੇ ਕੰਮ ਜਾ ਰਹੇ, ਲੇਕਿਨ ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ
ਦੇਖੋ, ਫਿਰ ਫੇਮ ਦੀ ਗੱਲ ਆ ਰਹੀ ਹੈ। Bikram Singh Majithia ਦਾ ਮਾਮਲਾ ਕਾਫੀ ਗਰਮਾ ਹੈ। ਤੁਸੀਂ ਦੇਖੋ, ਸਿਆਸੀ ਚਰਚਾ ਕਿਸ ਚੀਜ਼ ਦੀ ਹੈ ਅੱਜ ਕੱਲ੍ਹ? ਹੋਰ ਕਿਸੇ ਚੀਜ਼ ਦੀ ਚਰਚਾ ਹੈ? ਨਹੀਂ ਹੋਏਗੀ। ਮੰਤਰੀ ਮੰਡਲ ਦਾ ਵਿਸਤਾਰ ਹੋਣਾ, ਉਹਦੀ ਚਰਚਾ ਹੋ ਰਹੀ? ਨਹੀਂ ਹੋ ਰਹੀ। ਰਾਜ ਸਭਾ ਦਾ ਮੈਂਬਰ ਕੌਣ ਬਣੇਗਾ ਨਵਾਂ, ਇਸ ਦੀ ਚਰਚਾ ਨਹੀਂ ਹੋ ਰਹੀ। ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਮੁੱਦੇ ਨੇ, ਉਸ ਦੀ ਚਰਚਾ ਨਹੀਂ ਹੋ ਰਹੀ। ਚਰਚਾ ਕਿਹਦੀ ਹੋ ਰਹੀ ਹੈ? Bikram Singh Majithia ਦੀ। ਉਹਦਾ ਰੀਜ਼ਨ ਕੀ ਹੈ? ਕਿਉਂਕਿ Bikram Singh Majithia ਇਸ ਵੇਲੇ Vigilance ਦੇ ਰਿਮਾਂਡ ਤੇ ਨੇ ਔਰ ਰਿਮਾਂਡ ਤੇ ਹੋਣ ਦੇ ਬਾਵਜੂਦ ਲੋਕਾਂ ਨੂੰ ਇੱਕ ਇੰਟਰਸਟ ਫੈਕਟਰ ਹੈ ਕਿ ਆਖਿਰਕਾਰ ਇਸ ਦਾ ਸੱਚ ਕੀ ਬਾਹਰ ਨਿਕਲੇਗਾ, ਔਰ ਉਸ ਨੂੰ ਲੈ ਕੇ ਤੁਸੀਂ ਦੇਖੋ ਕਿ ਇੰਨੀ ਕੁ ਹਲਚਲ ਮਚੀ ਹੋਈ ਹੈ ਕਿ ਇਸ ਮਾਮਲੇ ਦੇ ਵਿੱਚ ਹਰ ਕੋਈ ਬੰਦਾ ਆਪਣੇ ਨੂੰ ਇੰਟਰਵੀਨ ਕਰਨਾ ਚਾਹੁੰਦਾ। ਹਾਲਾਂਕਿ ਕਾਂਗਰਸ ਦਾ ਮੈਟਰ ਨਹੀਂ ਹੈ, ਮੈਮਰਾ ਮੈਟਰ ਜਿਹੜਾ ਹੈ ਉਹ ਅਕਾਲੀ ਦਲ ਵਰਸਸ ਆਮ ਆਦਮੀ ਪਾਰਟੀ ਹੈ, ਲੇਕਿਨ ਕਾਂਗਰਸ ਵੀ ਪੂਰੀ ਐਕਟਿਵ ਨਜ਼ਰ ਆ ਰਹੀ ਹੈ। ਤੁਸੀਂ ਦੇਖੋ, ਕਾਂਗਰਸ ਦੇ ਬਿਆਨ ਆ ਰਹੇ ਨੇ, ਚਾਹੇ ਕੋਈ ਉਹਨਾਂ ਦੇ ਹੱਕ 'ਚ ਬੋਲ ਰਿਹਾ ਜਾਂ ਉਹਨਾਂ ਦੇ ਖਿਲਾਫ ਬੋਲ ਰਿਹਾ, ਉਹ ਇੱਕ ਸੈਕਿੰਡ ਪਾਰਟ ਹੈ, ਸਟੋਰੀ ਦਾ ਸੈਕਿੰਡ ਪਾਰਟ ਹੈ। ਬਟ ਤੁਸੀਂ ਦੇਖੋ ਕਿ ਸਾਫ਼ ਤੌਰ ਦੇ ਉੱਤੇ ਇਨਵੋਲਵਮੈਂਟ ਜਿਹੜੀ ਕਾਂਗਰਸ ਦੀ ਨਜ਼ਰ ਆ ਰਹੀ, ਕਿਉਂਕਿ ਹਰ ਪਾਰਟੀ ਇਸ ਦੇ ਵਿੱਚ ਮਾਈਲੇਜ ਲੈਣਾ ਚਾਹੁੰਦੀ ਕਿ ਹਾਂ, ਲੋਕਾਂ ਨੂੰ ਅਸੀਂ ਇਹ ਪ੍ਰੈਜ਼ੈਂਟ ਕਰ ਸਕੀਏ ਕਿ ਅਸੀਂ ਸੱਚੇ ਹਾਂ, ਰਾਈਟ? ਉਸ ਚੀਜ਼ ਨੂੰ ਲੈ ਕੇ ਇਹ ਸਾਰਾ ਜੋ ਵੀ ਪ੍ਰਕਰਨ ਚੱਲ ਰਿਹਾ ਹੈ, ਫੈਸਲਾ ਅਦਾਲਤ ਨੇ ਕਰਨਾ ਹੈ, ਲੇਕਿਨ ਆਪਣਾ ਜਿਹੜਾ ਕਰਤੱਵ ਹੈ ਨਾ ਹਰ ਪਾਰਟੀ ਦਾ, ਚਾਹੇ ਹਰ ਲੀਡਰ ਦਾ, ਚਾਹੇ ਛੋਟਾ ਜਾਂ ਵੱਡਾ ਹੈ, ਉਹ ਇਸ ਵੇਲੇ ਇਸ ਇਸ ਕੇਸ ਦੇ ਨਾਲ ਟਿਕਿਆ ਹੈ ਕਿ ਇਸ ਕੇਸ ਦੇ ਵਿੱਚ ਅਗਰ ਅਸੀਂ ਵੀ ਐਂਟਰੀ ਲੈਂਦੇ ਹਾਂ, ਸਾਡੇ ਵੀ ਕੁਝ ਪੱਖ ਬਾਹਰ ਆਉਂਦੇ ਨੇ, ਹੋ ਸਕਦਾ ਹੈ ਕਿ ਸਾਡੇ ਨਾਲ ਆਉਣ ਵਾਲੇ ਸਮੇਂ 'ਚ ਫਿਊਚਰ 'ਚ ਕਾਫੀ ਕੰਮ ਆਉਣ। ਤਾਂ ਕੁੱਲ ਮਿਲਾ ਕੇ ਜਿਸ ਤਰ੍ਹਾਂ ਦਾ ਰਿਮਾਂਡ ਮਿਲਿਆ, ਤਾਂ ਯਕੀਨਨ ਬਹੁਤ ਸਾਰੀਆਂ ਹੋਰ ਚੀਜ਼ਾਂ ਨਿਕਲ ਕੇ ਆਉਣਗੀਆਂ। ਗੋਰਖਪੁਰ ਵੀ ਲੈ ਕੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਹੋਰ ਵੀ ਬਹੁਤ ਸਾਰੇ ਫੈਕਟ ਸਾਹਮਣੇ ਆਉਣਗੇ, ਪਰ ਇਹ ਮਾਮਲਾ ਜਿਹੜਾ ਹੈ ਉਹ ਭਖਦਾ ਹੋਰ ਨਜ਼ਰ ਆਏਗਾ।
ਇਸ ਮਾਮਲੇ ਤੋਂ ਬਾਅਦ ਹੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਹੀ ਜਦੋਂ ਇੱਕ ਬਿਆਨ ਦਿੱਤਾ ਗਿਆ ਤਾਂ ਉਹਨਾਂ ਨੂੰ ਹੀ ਪਾਰਟੀ ਚੋਂ ਬਾਹਰ ਕੱਢ
ਬਿਲਕੁਲ, ਆ ਤੁਸੀਂ ਦੇਖੋ ਨਾ ਕਿ ਫਿਰ ਮੈਂ ਕਿਹਾ ਸੀ ਕਿ ਇਸ ਵੇਲੇ ਨਾ ਇੱਕ ਬੈਟਲ ਫੀਲਡ ਹੈ। ਇਸ ਵੇਲੇ Bikram Majithia ਇੱਕ ਬੈਟਲ ਫੀਲਡ ਬਣੇ ਨੇ। ਉਸ ਬੈਟਲ ਫੀਲਡ ਦੇ ਵਿੱਚ ਜਿਹੜਾ ਹੈ ਉਹਦੇ ਤੇ ਹੀ ਸਾਰੀ ਪਾਰਟੀਆਂ ਆਪਣਾ ਫਿਊਚਰ ਦੇਖ ਰਹੀਆਂ, ਆਪਣੀ ਜੰਗ ਦੇਖ ਰਹੀ। ਔਰ ਅਗਰ ਤੁਸੀਂ ਦੇਖੋ, ਅਗਰ ਬਿਕਰਮ ਮਜੀਠੀਏ ਨੂੰ ਰੋਕਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਹੋ ਜਾਂਦੀ ਹੈ, ਕਹਿਣ ਦਾ ਮਤਲਬ ਹੈ ਕਿ ਅਗਰ ਉਹ ਆਪਣੇ ਫੈਕਟ ਪੂਰੇ ਅਦਾਲਤ 'ਚ ਦੱਸ ਦਿੰਦੇ ਨੇ ਔਰ ਉਹਨਾਂ ਤੇ ਅਮਲ ਹੋ ਜਾਂਦਾ, ਤਾਂ ਆਮ ਆਦਮੀ ਪਾਰਟੀ ਦੀ ਜਿੱਤ ਹੈ। ਔਰ ਅਗਰ ਆਮ ਆਦਮੀ ਪਾਰਟੀ ਦੇ ਦਿੱਤੇ ਹੋਏ ਫੈਕਟਸ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਜਾਂ ਉਹਨਾਂ ਨੂੰ ਬੇਲ ਮਿਲ ਜਾਂਦੀ ਹੈ ਜਾਂ ਜ਼ਿਆਦਾ ਦੇਰ ਉਹਨੂੰ ਜੇਲ੍ਹ 'ਚ ਨਹੀਂ ਰੱਖ ਪਾਉਂਦੇ, ਤਾਂ ਅਕਾਲੀ ਦਲ ਦੀ ਜਿੱਤ ਹੈ।
ਰਾਈਟ? ਤੋ ਇਸ ਇਸ ਵੇਲੇ ਜਿਹੜੀ ਇੱਕ ਜਿਹੜੀ ਬਹਿਸ ਚੱਲ ਰਹੀ, ਦੇਖੋ, ਫੈਸਲਾ ਅਦਾਲਤ ਨੇ ਕਰਨਾ, ਉਹ ਮਾਨਯੋਗ ਅਦਾਲਤ ਦਾ ਕੰਮ ਹੈ। ਅਸੀਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿ ਐਂਟਰੀ ਠੀਕ ਹੈ ਜਾਂ ਗਲਤ ਹੈ। ਪਰ ਇਸ ਵੇਲੇ ਨਾ ਇੱਕ ਪ੍ਰੈਸ਼ਰ ਟੈਕਟਿਕਸ ਹੁੰਦੀ ਹੈ। ਇਸ ਵੇਲੇ ਹਰ ਪਾਰਟੀ ਆਪਣਾ ਪ੍ਰੈਸ਼ਰ ਬਣਾ ਰਹੀ ਹੈ। ਆਮ ਆਦਮੀ ਪਾਰਟੀ ਵੱਧ ਤੋਂ ਵੱਧ ਸਬੂਤ, ਵੱਧ ਤੋਂ ਵੱਧ ਸਬੂਤ ਦੇ ਕੇ ਤਾਂ ਕਿ ਅਸੀਂ ਇਸ ਤਰੀਕੇ ਨਾਲ ਪ੍ਰੈਜ਼ੈਂਟ ਕਰੀਏ ਕਿ ਜ਼ਿਆਦਾ ਦੇਰ ਇਹਦੇ ਤੇ ਕਾਰਵਾਈ ਹੋ ਸਕੇ। ਅਕਾਲੀ ਦਲ ਚਾਹੁੰਦਾ ਕਿ ਜਲਦੀ ਤੋਂ ਜਲਦੀ ਬੇਲ ਹੋ ਜਾਵੇ ਸਾਰੇ ਚੀਜ਼ਾਂ ਨੂੰ ਛੱਡ ਕੇ, ਤਾਂ ਕਿ ਅਸੀਂ ਇੱਕ ਨਵੇਂ ਰੂਪਰੇਖਾ ਵੱਲ ਚੱਲ ਸਕੀਏ। ਤੇ ਉਸ ਦੀ ਲੜਾਈ ਹੈ ਔਰ ਉਸ ਦੀ ਲੜਾਈ ਦੇ ਵਿੱਚ ਉਹੀ ਸ਼ਖਸ ਜਿੱਤੇਗਾ ਜਿਹੜਾ ਸ਼ਖਸ ਆਪਣਾ ਪ੍ਰੈਸ਼ਰ ਜਲਦੀ ਔਰ ਚੰਗੇ ਤਰੀਕੇ ਨਾਲ ਦੂਜੀ ਪਾਰਟੀ ਤੇ ਬਣਾ ਸਕੇ। ਜੀ।
Thank you sir, ਸਾਡੇ ਨਾਲ ਗੱਲਬਾਤ ਕਰਨ ਲਈ।
ਜੀ ਬਿਲਕੁਲ।
ਸੋ ਬਿਲਕੁਲ ਅੱਜ ਗੱਲਬਾਤ ਕੀਤੀ ਹੈ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ, ਜੋ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਹਲਚਲ ਮਚਾ ਰੱਖੀ ਹੈ। ਤਾਂ ਦੇਖੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਜਿਹੜਾ ਗਰਮਾਇਆ ਹੋਇਆ ਤੇ ਵਿਜੀਲੈਂਸ ਦੇ ਵੱਲੋਂ ਅੱਜ ਉਹਨਾਂ ਨੂੰ ਦੁਬਾਰਾ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਚਾਰ ਦਿਨ ਦਾ ਹੋਰ ਰਿਮਾਂਡ ਮਿਲ ਗਿਆ। ਤੇ ਇਸ ਚਾਰ ਦਿਨਾਂ ਦੇ ਅੰਦਰ ਹੋਰ ਕਿੱਥੇ-ਕਿੱਥੇ ਉਹਨਾਂ ਦੇ ਠਿਕਾਣਿਆਂ ਤੇ ਉਹਨਾਂ ਨੂੰ ਲੈ ਕੇ ਜਾਇਆ ਜਾਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਕੀ ਕੋਰਟ ਜਿਹੜੀ ਹੈ, ਮਾਨਯੋਗ ਕੋਰਟ ਕੀ ਫੈਸਲਾ ਕਰੇਗੀ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਚਰਚਾ ਕੀਤੀ ਹੈ ਕਿ ਕਿਹੜੇ-ਕਿਹੜੇ ਕਾਰਨਾਂ ਕਰਕੇ ਕਿਸ ਤਰ੍ਹਾਂ ਇਹਨਾਂ ਦੀ ਗ੍ਰਿਫਤਾਰੀ ਹੋਈ ਤੇ ਅੱਗੋਂ ਜਾਂਚ ਜਿਹੜੀ ਉਹ ਕਿਵੇਂ ਚੱਲੇਗੀ, ਇਸ ਬਾਰੇ ਹੀ ਅੱਜ ਚਰਚਾ ਕੀਤੀ। ਕੈਮਰਾਮੈਨ ਅਜੇ ਦੇ ਨਾਲ ਸੁਖਜੀਤ, Great Punjab TV, Amritsar.